Amritsar Pathankot national highway ਤੇ ਗੁਰਦਾਸਪੁਰ ਦੇ ਪਿੰਡ ਜੀਵਨਵਾਲ ਬੱਬਰੀ ਨਾਕੇ ਨੇੜੇ ਸਥਿਤ ਟਾਟਾ ਮੋਟਰਸ ਦੀ ਏਜੰਸੀ ਦੇ ਬਾਹਰ ਇੱਕ ਤੇਜ਼ ਰਫ਼ਤਾਰ ਸਵਿਫਟ ਕਾਰ ਬੇਕਾਬੂ ਹੋ ਕੇ ਪਹਿਲਾਂ ਖੰਭੇ ਅਤੇ ਦਰਖਤ ਨਾਲ ਟਕਰਾਈ ਅਤੇ ਫਿਰ ਏਜੰਸੀ ਦੇ ਬਾਹਰ ਲੱਗੇ ਏਜੰਸੀ ਮੁਲਾਜ਼ਮਾਂ ਦੇ ਚਾਰ ਮੋਟਰਸਾਈਕਲਾਂ ਤੇ ਚੜ੍ਹ ਗਈ। ਦੁਰਘਟਨਾ ਵਿੱਚ ਕੋਈ ਜਾਨੀ ਨੁਕਸਾਨ ਹੋਣੋਂ ਬਚਾ ਰਿਹਾ, ਪਰ ਟਾਟਾ ਮੋਟਰਜ਼ ਦੇ ਮੁਲਾਜ਼ਮਾਂ ਦੇ ਚਾਰ ਮੋਟਰਸਾਈਕਲ ਅਤੇ ਇੱਕ ਸਕੂਟਰੀ ਬੁਰੀ ਤਰ੍ਹਾਂ ਨੁਕਸਾਨੀ ਗਏ। ਏਜੰਸੀ ਦੇ ਮੁਲਾਜ਼ਮਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਕਾਰ ਚਲਾ ਰਿਹਾ ਨੌਜਵਾਨ ਨਸ਼ੇ ਵਿੱਚ ਸੀ ਅਤੇ ਉਹਨਾਂ ਵੱਲੋਂ ਉਸ ਨੂੰ ਮਾਰਨ ਦੀ ਧਮਕੀ ਵੀ ਦਿੱਤੀ ਗਈ ਹੈ। ਉਹਨਾਂ ਵੱਲੋਂ ਮੋਟਰਸਾਈਕਲਾਂ ਦੇ ਨੁਕਸਾਨ ਦੇ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ। ਦੂਜੇ ਪਾਸੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮਾਂ ਵੱਲੋਂ ਮੌਕੇ ਤੇ ਪਹੁੰਚ ਕੇ ਕਾਰ ਸਵਾਰ ਨੂੰ ਕਾਰ ਸਮੇਤ ਕਾਬੂ ਕਰ ਲਿਆ ਅਤੇ ਥਾਣਾ ਸਦਰ ਭੇਜ ਦਿੱਤਾ ਗਿਆ ਹੈ, ਜਿੱਥੇ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। JDH fashion, new ਜੰਗੀ ਦੀ ਹੱਟੀ। ਇੱਥੇ lady suit, palazzo suit, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਸਰ, ਗੱਲਬਾਤ ਹੋਈ ਹੈ ਕਿ 6:30 ਵਜੇ 28 ਮਿੰਟ ਦਾ ਟਾਈਮ ਸੀ। ਜਸਟ ਸਾਨੂੰ ਛੁੱਟੀ ਹੋਣ ਲੱਗੀ ਸੀ ਤਾਂ ਅਸੀਂ ਬਾਈਕ ਲੈਣ ਆਉਣ ਲੱਗੇ ਸੀ ਤੇ ਜਸਟ, ਸਰ, ਨੋਵਲਟੀ ਟਾਟਾ ਗੁਰਦਾਸਪੁਰ ਤੋਂ ਬੋਲ ਰਿਹਾ ਮੈਂ, ਟਾਟਾ ਏਜੰਸੀ ਤੋਂ ਗੱਲ ਕਰ ਰਿਹਾ ਮੈਂ। ਉਧਰੋਂ ਬੰਦਾ 120 30 ਦੀ ਸਪੀਡ ਤੇ ਸੀ ਬੰਦਾ ਤੇ ਉਹਨੇ ਕਹਿੰਦਾ ਕਿ ਮੈਂ ਲੈਫਟ ਨੂੰ ਟਰਨ ਕਰਨਾ ਸੀ ਤੇ ਕਹਿੰਦਾ ਮੇਰੇ ਕੋਲ ਗਲਤੀ ਨਾਲ ਇੱਦਾਂ ਐਕਸੀਡੈਂਟ ਹੋ ਗਿਆ। ਅਸੀਂ ਜਦੋਂ ਸਰਚ ਕੀਤਾ ਕਿ ਇਹਨੇ ਨਸ਼ਾ ਕੀਤਾ ਹੋਇਆ ਸੀ, ਡਰਿੰਕ ਵਗੈਰਾ, ਪਤਾ ਨਹੀਂ ਕੀ ਕੀ ਖਾਧਾ, ਚਿੱਟਾ ਵਗੈਰਾ ਪੀਤਾ ਹੋਇਆ ਸੀ। ਠੀਕ ਆ ਸਰ, ਸਾਨੂੰ ਛੁੱਟੀ ਹੋਣ ਲੱਗੀ ਸੀ, ਚਾਰ ਪੰਜ ਬੰਦੇ ਜਿੰਨੇ ਵੀ ਸਾਡੇ ਸੇਲਸਮੈਨ ਆ ਜਾਂ ਸਟਾਫ ਹੈ, ਸਾਰਾ ਇੱਥੇ ਆਉਣ ਲੱਗਾ ਸੀ। ਜੇ ਬਾਈ ਚਾਂਸ ਸਾਰੇ ਇੱਥੇ ਆ ਜਾਂਦੇ, ਗੱਡੀ ਉੱਪਰ ਚੜ੍ਹ ਜਾਂਦੀ, ਕੌਣ ਜ਼ਿੰਮੇਵਾਰ ਸੀ ਦੱਸੋ? ਚਲੋ ਜਾਨੀ ਨੁਕਸਾਨ ਨਹੀਂ ਹੋਇਆ ਸਾਰਾ, ਮਤਲਬ ਕਿ ਜੋ ਵੀ ਨੁਕਸਾਨ ਹੋਇਆ, ਬਾਈਕਸ ਵਗੈਰਾ, ਸਕੂਟੀ ਵਗੈਰਾ ਜੋ ਵੀ ਹੋਇਆ, ਉਹ ਸਾਨੂੰ ਭਰ ਦਿੱਤਾ ਜਾਵੇ, ਅਸੀਂ ਇਹ ਮੰਗ ਕਰਦੇ ਹਾਂ। ਪੁਲਿਸ ਲੈ ਗਈ ਆ, ਜਿਹੜਾ ਵੀ ਜ਼ਿੰਮੇਵਾਰ ਆ ਗੱਡੀ ਵਾਲਾ, ਉਹਨੂੰ ਲੈ ਗਏ ਆ ਥਾਣੇ ਚੁੱਕ ਕੇ। ਬਸ ਅਸੀਂ ਚੱਲੇ, ਥਾਣੇ ਚੱਲੇ। ਧਮਕੀ ਦਿੱਤੀ ਗਈ ਆ ਸਾਨੂੰ, ਇਹਦੇ ਨਾਲ ਦੇ ਜਿਹੜੇ ਸਾਥੀ ਸੀ ਬੰਦੇ, ਉਹ ਕਹਿ ਰਹੇ ਕਿ ਕੱਟਾ ਕੱਢੋ, ਅਸੀਂ ਤੁਹਾਨੂੰ ਗੋਲੀ ਮਾਰ ਦੇਣੀ ਹੈ। ਇਹ ਕਿੱਦਾਂ ਦੀ ਧਮਕੀ ਦਿੱਤੀ ਜਾ ਰਹੀ ਹੈ? ਅਸੀਂ ਕਹਿੰਦੇ ਕਿ ਕਾਰਵਾਈ ਕੀਤੀ ਜਾਏ, ਸਖਤ ਤੋਂ ਸਖਤ ਕਾਰਵਾਈ ਇਹਦੇ ਸਾਥੀਆਂ ਤੇ ਵੀ ਕੀਤੀ ਜਾਏ, ਇਹ ਬੰਦੇ ਤੇ ਵੀ ਕੀਤੀ ਜਾਏ।
ਭਾਜੀ, ਮੇਰਾ ਨਾਮ ਦੀਪਕ ਆ। ਮੈਂ ਇੱਥੇ ਐਜ਼ ਏ ਡਰਾਈਵਰ ਜੌਬ ਕਰਦਾ ਟਾਟਾ ਮੋਟਰ ਦੇ ਵਿੱਚ ਤੇ ਭਾਜੀ ਆਪਣੇ ਸਤਨਾਮ ਸਿਕਿਉਰਿਟੀ ਗਾਰਡ ਆ ਇੱਥੇ ਆਪਣੇ। ਤੇ 120 ਦੀ ਸਪੀਡ ਤੇ ਗੱਡੀ ਆਈ ਆ ਮੋਟਰਸਾਈਕਲਾਂ ਦੇ ਉੱਤੇ। ਨਾਲ ਆ ਵੇਖੋ, ਦਰਖਤ ਵੀ ਵੇਖੋ ਕੀ ਹਾਲ ਕੀਤਾ, ਦਰਖਤਾਂ ਦੇ ਉੱਤੇ ਚਾੜਤੀ ਆ। ਤੇ ਅੱਗੋਂ ਕਹਿੰਦਾ ਗਲਤੀ ਕੀ ਆ ਮੇਰੀ, ਡਰਿੰਕ ਕੀਤੀ ਆ ਇਹਨੇ। ਪੰਜ ਮੋਟਰਸਾਈਕਲ ਜੇ, ਦੋ ਸਾਡੇ ਮੈਨੇਜਰਾਂ ਦੇ, ਕੁਲਜੀਤ ਸਰ ਮੈਨੇਜਰ ਇੱਥੇ, ਰਘਬੀਰ ਸਰ ਆ ਸੇਲ ਐਗਜ਼ੈਕਟਿਵ। ਤੇ ਉਹਨਾਂ ਪੂਰੀ ਡੈਮੇਜ ਹੋਈ ਸਰ, ਤੁਹਾਡੇ ਸਾਹਮਣੇ ਹੀ ਆ ਵੇਖੋ।
ਪੂਰੀ ਡੈਮੇਜ?
ਸਰ, ਮੁਲਾਜ਼ਮਾਂ ਨੂੰ ਫੋਨ ਕੀਤਾ, 112 ਨੰਬਰ ਡਾਇਲ ਕੀਤਾ ਸੀ ਤੇ ਸਰ ਹੁਣੀ ਆਏ ਆ ਤੇ ਕਹਿੰਦੇ ਕਿ ਸਦਰ ਥਾਣੇ ਉਹਨੂੰ ਬਿਠਾ ਕੇ ਲੈ ਗਏ ਗੱਡੀ ਦੇ ਵਿੱਚ, ਅਗਲੀ ਕਾਰਵਾਈ ਕਰਾਂਗੇ, ਉੱਥੇ ਥਾਣੇ ਆ ਜਾਓ, ਗੱਲ ਕਰਦੇ ਆ।
ਇੱਥੇ ਮਾਮਲਾ ਜੀ, ਸਾਨੂੰ ਇੱਕ ਕੰਟਰੋਲ ਰੂਮ ਤੋਂ ਵਾਇਰਲੈਸ ਆਈ ਆ, ਕਹਿੰਦੇ ਵੀ ਬੱਬਰੀ ਪੁਲ ਦੇ ਨੇੜੇ ਐਕਸੀਡੈਂਟ ਹੋਇਆ। ਅਸੀਂ 5-7 ਮਿੰਟਾਂ 'ਚ ਇੱਥੇ ਉੱਪੜ ਗਏ ਆ। ਇਹ ਨਹੀਂ ਪਤਾ ਵੀ ਇਹ ਗੱਡੀ ਉਹ ਨਾ ਚੜ ਗਈ ਆਪਣੇ ਮੋਟਰਸਾਈਕਲਾਂ ਦੇ ਉੱਤੇ। ਹਾਂਜੀ, ਆਪਣੇ
ਉਹ ਡਰਾਈਵਰ ਸਿਮਰਜੀਤ ਸਿੰਘ ਫਤਿਹ ਨੰਗਲ ਤੋਂ, ਉਹ ਕਹਿੰਦੇ ਪਏ ਸੀ ਕਿ ਉਹ ਇੱਕਦਮ ਜ਼ਿਆਦਾ ਸਪੀਡ ਹੋਣ ਕਰਕੇ ਗੱਡੀ ਚੰਗੀ ਤਰ੍ਹਾਂ ਮੁੜੀ ਨਹੀਂ ਤੇ ਮੋਟਰਸਾਈਕਲ ਵੇਖਣੀ ਉੱਤੇ ਚੜਾਤਾ।
ਉਹ ਚਾਰਾਂ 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 ਮੋਟਰਸਾਈਕਲਾਂ ਦਾ ਨੁਕਸਾਨ ਕਰਤਾ, ਡੈਮੇਜ ਕਰਤਾ ਤੇ ਆਈਓ ਸਦਰ ਦਾ ਆ ਗਿਆ ਤੇ ਉਹ ਹੁਣ ਅਗਲੀ ਕਾਰਵਾਈ ਕਰਨ ਡਏ ਆ।
ਡੈਮੇਜ ਕਰਤਾ ਜੀ।